ਸੰਸਾਰ ਵਿੱਚ ਈਰਖਾ ਦਾ ਬੜਾ ਜ਼ੋਰ ਹੈ। ਜਿਨ੍ਹਾਂ ਨੂੰ ਨਹੀਂ ਸੋਝੀ, ਉਹ ਕਿਸੇ ਨੂੰ ਵੱਧਦਾ ਫੁੱਲਦਾ ਨਹੀਂ ਦੇਖ ਸਕਦੇ। ਅੱਜ ਦੇ ਯੁੱਗ ਵਿੱਚ ਉਹਨਾਂ ਦੀ ਗਿਣਤੀ ਬਹੁਤ ਹੈ ਜਿਹੜੇ ਆਪਣੇ ਦੁੱਖ ਤੋਂ ਇੰਨੇ ਦੁਖੀ ਨਹੀਂ, ਪਰ ਦੂਜੇ ਨੂੰ ਸੁਖੀ ਦੇਖ ਕੇ ਬਹੁਤ ਦੁਖੀ ਹਨ। ਸੰਗਤ ਨਾ ਕੀਤੀ ਹੋਵੇ ਤਾਂ ਬੰਦਾ ਇਹਨਾਂ ਗੱਲਾਂ ਵਿੱਚ ਹੀ ਫਸਿਆ ਰਹਿੰਦਾ ਹੈ। ਫਲਾਣਾ ਮੇਰੇ ਤੋਂ ਅੱਗੇ ਕਿਉਂ ਨਿਕਲ ਗਿਆ, ਫਲਾਣੇ ਨੂੰ ਖੁਸ਼ੀ ਕਿਉਂ ਮਿਲ ਗਈ ਹੈ, ਈਰਖਾ ਆ ਜਾਂਦੀ ਹੈ। ਇੱਥੇ ਇੰਨੀ ਗੱਲ ਯਾਦ ਰੱਖਿਓ ਕਿ ਈਰਖਾ ਕਰਨ ਵਾਲੇ ਕੋਈ ਬਾਹਰ ਦੇ ਨਹੀਂ ਹੁੰਦੇ, ਆਪਣੇ ਨੇੜੇ ਅਤੇ ਖੂਨ ਦੇ ਰਿਸ਼ਤੇ ਵਿੱਚੋਂ ਹੀ ਹੁੰਦੇ ਹਨ। ਸੰਗਤ ਜੀ, ਗੁੱਸਾ ਨਾ ਕਰਿਓ, ਪਰ ਇਹ ਸੱਚਾਈ ਹੈ। ਇਹੋ ਜਿਹੇ ਲੋਕ ਤੁਹਾਡੇ ਆਪਣੇ ਨਜ਼ਦੀਕੀਆਂ ਵਿੱਚ ਹੀ ਹੁੰਦੇ ਹਨ। ਹੁਣ ਇਹ ਸੁਣ ਕੇ ਕਿਤੇ ਘਬਰਾ ਨਾ ਜਾਣਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਖਸ਼ੀ ਹੋਈ ਅਨਮੋਲ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਆਸਰਾ ਲੈ ਲੈਣਾ। ਜੇ ਤੁਹਾਡੇ ਕੋਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਓਟ ਆਸਰਾ ਹੈ ਤਾਂ ਇਹ ਬਾਣੀ ਤੁਹਾਡੇ ਨਾਲ ਈਰਖਾ ਕਰਨ ਵਾਲੇ ਤੋਂ ਵੀ ਰਾਖੀ ਕਰਦੀ ਹੈ। ਜੇਕਰ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਹਿਰਾ ਰੱਖੋਗੇ ਤਾਂ ਜਿਹੜਾ ਕੋਈ ਤੁਹਾਡੇ ਬੁਰੇ ਦੀਆਂ ਸਕੀਮਾਂ ਬਣਾਉਂਦਾ ਹੈ, ਸੁਖਮਨੀ ਸਾਹਿਬ ਜੀ ਦੀ ਬਾਣੀ ਤੁਹਾਨੂੰ ਉਸ ਤੋਂ ਬਚਾਏਗੀ। ਗੁਰੂ ਘਰ ਕਹਿੰਦਾ ਹੈ ਕਿ ਜੇ ਚੰਗੇ ਕੰਮ ਕਰਨੇ ਚਾਹੀਦੇ ਹਨ। ਤੁਸੀਂ ਕਦੀ ਨੋਟ ਕਰੋ, ਜਦੋਂ ਕੋਈ ਚੰਗਾ ਕੰਮ ਕਰੇ ਉਸ ਦੀ ਆਟੋਮੈਟਿਕਲੀ ਸੋਭਾ ਹੁੰਦੀ ਹੈ ਅਤੇ ਜਦੋਂ ਉਸ ਦੀ ਸੋਭਾ ਹੋਵੇ, ਵਿੱਚੋਂ ਹੀ ਆਪਣੇ ਨੇੜੇ ਦੇ ਹੀ ਹੁੰਦੇ ਹਨ, ਕੋਈ ਬਾਹਰੋਂ ਨਹੀਂ, ਜਿਨ੍ਹਾਂ ਕੋਲੋਂ ਕਿਸੇ ਦੀ ਸੋਭਾ ਵੀ ਨਹੀਂ ਜਰੀ ਜਾਂਦੀ, ਬਰਦਾਸ਼ਤ ਨਹੀਂ ਹੁੰਦੀ। ਫਿਰ ਉਹ ਉਸ ਦਾ ਬੁਰਾ ਕਰਨ ਵਾਲੀਆਂ ਸਕੀਮਾਂ ਬਣਾਉਂਦੇ ਹਨ। ਸੰਗਤ ਜੀ, ਅੱਜ ਕੱਲ੍ਹ ਦਾ ਜੋ ਸਮਾਂ ਜਾ ਰਿਹਾ ਹੈ, ਇੰਨਾ ਭਾਰੀ ਕਲਯੁਗ ਹੈ ਕਿ ਈਰਖਾ, ਦਵੈਸ਼ ਭਾਵਨਾ ਦਾ ਹੱਦੋਂ ਵੱਧ ਜ਼ੋਰ ਹੈ। ਜਰਾ ਜਿਹਾ ਕੋਈ ਤਰੱਕੀ ਕਰੇ, ਚੜ੍ਹਦੀ ਕਲਾ ਵੱਲ ਜਾਵੇ ਜਾਂ ਕੋਈ ਬਾਣੀ ਵਾਲੇ ਪਾਸੇ ਹੀ ਵੱਧ ਜਾਵੇ, ਸਿਮਰਨ ਵੱਲ ਵੱਧ ਜਾਵੇ, ਆਪਣੇ ਹੀ ਨਹੀਂ ਛੱਡਣਗੇ, ਬਿਲਕੁਲ ਨੇੜੇ ਤੇ ਹੀ ਬਰਦਾਸ਼ਤ ਨਹੀਂ ਕਰਨਗੇ, ਈਰਖਾ ਰੱਖਣ ਲੱਗ ਜਾਂਦੇ ਹਨ। ਇੱਥੋਂ ਤੱਕ ਵੇਖਿਆ ਗਿਆ ਹੈ, ਕਈ ਵਾਰ ਇੱਕ ਸਰੀਰ ਦੂਜੇ ਨੂੰ ਫਤਿਹ ਵੀ ਨਹੀਂ ਬੁਲਾਉਂਦਾ ਕਿ ਇਹ ਦੂਸਰੀ ਟਕਸਾਲ ਦਾ ਹੈ। ਭਾਵੇਂ ਟਕਸਾਲਾਂ ਸਾਰੀਆਂ ਦਾ ਮੁੱਢ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਪਰ ਇਸ ਦਾ ਮਤਲਬ ਇਹ ਨਹੀਂ ਕਿ ਲੋਕਾਂ ਦੀ ਈਰਖਾ ਤੋਂ ਡਰ ਕੇ ਤੁਸੀਂ ਚੰਗੇ ਕੰਮ ਕਰਨੇ ਛੱਡ ਦਿਓ। ਚੰਗੇ ਕੰਮ ਡਟ ਕੇ ਕਰੋ, ਪਰ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਵਾੜ ਲਾ ਲਵੋ। ਫਿਰ ਈਰਖਾ ਕਰਨ ਵਾਲੇ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ, ਅੱਗੇ ਵਧਦੇ ਜਾਵੋਗੇ।
ਈਰਖਾ ਦਾ ਇੰਨਾ ਜ਼ਿਆਦਾ ਜ਼ੋਰ ਚੱਲ ਰਿਹਾ ਹੈ ਕਿ ਇਸ ਦੇ ਚੱਕਰ ਵਿੱਚ ਪੈ ਕੇ ਆਪਣੇ ਖੂਨ ਦੇ ਰਿਸ਼ਤੇ ਨਾਲ ਸੰਬੰਧ ਰੱਖਣ ਵਾਲੇ ਹੀ ਮਾੜਾ ਕਰਵਾਉਣ ਵਾਸਤੇ ਕਿਸੇ ਦਾ ਬੁਰਾ ਸੋਚਦੇ ਹਨ ਅਤੇ ਇੱਥੋਂ ਤੱਕ ਕਿ ਕਈ ਵਾਰੀ ਤਾਂ ਇੰਨੇ ਗਿਰ ਜਾਂਦੇ ਹਨ ਕਿ ਉਹ ਜੰਤਰਾਂ ਮੰਤਰਾਂ ਅਤੇ ਟੂਣੇ ਟੱਪਰਿਆਂ ਦਾ ਵੀ ਸਹਾਰਾ ਲੈਂਦੇ ਹਨ। ਸੰਗਤ ਜੀ, ਪਰ ਜਦੋਂ ਵੀ ਕਦੇ ਤੁਹਾਨੂੰ ਇਸ ਤਰ੍ਹਾਂ ਲੱਗੇ ਜਾਂ ਇਸ ਤਰ੍ਹਾਂ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਤੁਹਾਡੇ 'ਤੇ ਘਰੇ ਜੰਤਰ ਮੰਤਰ ਜਾਂ ਭੂਤਾਂ ਪ੍ਰੇਤਾਂ ਦਾ ਪਹਿਰਾ ਹੈ, ਤਾਂ ਤੁਸੀਂ ਉਸੇ ਵਕਤ ਹੀ ਸ਼ੁਕਰਾਨਾ ਕਰੋ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਦਾਤ ਸੰਗਤ ਦੀ ਝੋਲੀ 'ਚ ਪਾ ਕੇ ਸੰਗਤਾਂ ਨੂੰ ਇਹਨਾਂ ਰੋਗਾਂ ਤੋਂ ਮੁਕਤ ਕੀਤਾ ਹੈ। ਸੰਗਤ ਜੀ, ਹੁਣ ਆਮ ਕਰਕੇ ਹੀ ਲੋਕ ਇਸ ਗੱਲ ਤੋਂ ਵੀ ਪਰੇਸ਼ਾਨ ਹੁੰਦੇ ਹਨ, ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਘਰੇ ਚੀਜ਼ਾਂ ਦਾ ਪਹਿਰਾ ਹੈ। ਕਿਉਂਕਿ ਇੱਕ ਗੱਲ ਤੁਹਾਨੂੰ ਦੱਸ ਦਈਏ, ਚਾਹੇ ਬਹੁਤ ਪੜ੍ਹੇ ਲਿਖੇ ਇਨਸਾਨ ਕਹਿੰਦੇ ਹਨ ਕਿ ਇਹ ਚੀਜ਼ਾਂ ਨਹੀਂ ਹੁੰਦੀਆਂ, ਪਰ ਸੰਗਤ ਜੀ, ਜੇ ਅਸੀਂ ਬਾਣੀ ਦੀਆਂ ਪੰਕਤੀਆਂ ਪੜ੍ਹਦੇ ਹਾਂ, ਇਹ ਗੁਰਬਾਣੀ ਦੇ ਵਿੱਚ ਆਉਂਦਾ ਹੈ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਸੰਗਤ ਜੀ, ਹੁਣ ਇਸ ਦੇ ਨਾਲ ਸੰਬੰਧਿਤ ਅਸੀਂ ਆਪ ਜੀ ਨੂੰ ਇੱਕ ਸਾਖੀ ਸੁਣਾਉਂਦੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜਦੋਂ ਗੋਇੰਦਵਾਲ ਸਾਹਿਬ ਗਏ, ਉੱਥੇ ਵੀ ਮਾੜੀਆਂ ਰੂਹਾਂ ਦਾ ਵਾਸਾ ਸੀ। ਗੁਰੂ ਸਾਹਿਬ ਨੇ ਗੋਇੰਦਵਾਲ ਨੂੰ ਵਸਾਉਣ ਲਈ ਇਹ ਬਚਨ ਕੀਤਾ, ਬਖਸ਼ਿਸ਼ ਕੀਤੀ ਕਿ ਜਿਹੜਾ ਇੱਥੇ ਵਸੇਗਾ ਉਸ ਨੂੰ ਇਹ ਚੀਜ਼ਾਂ ਤੰਗ ਨਹੀਂ ਕਰਨਗੀਆਂ। ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਨੰਦਪੁਰ ਸਾਹਿਬ ਦਾ ਜ਼ਿਕਰ ਪੜ੍ਹਨ 'ਤੇ ਵੀ ਪਤਾ ਲੱਗਦਾ ਹੈ ਕਿ ਇਹ ਚੀਜ਼ਾਂ ਹੈ ਨੇ। ਅਨੰਦਪੁਰ ਸਾਹਿਬ ਦੀ ਧਰਤੀ ਦਾ ਪਹਿਲਾ ਨਾਂ ਮਾਖੋਵਾਲ ਸੀ, ਜੋ ਕਿ ਇੱਕ ਦੈਂਤ ਦੇ ਨਾਂ ਤੋਂ ਸੀ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਲ ਅਵਸਥਾ ਵਿੱਚ ਇਸ ਧਰਤੀ 'ਤੇ ਗਏ, ਆਪਣੇ ਪਾਵਨ ਚਰਨ ਇਸ ਧਰਤੀ 'ਤੇ ਪਾਏ, ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਬੜਾ ਆਨੰਦ ਬਣਿਆ ਹੈ, ਇੱਥੇ ਆਨੰਦ ਵੰਡਿਆ ਜਾਵੇਗਾ, ਇੱਥੇ ਲੋਕ ਆਨੰਦ ਲੈਣਗੇ, ਇਸ ਲਈ ਅੱਜ ਤੋਂ ਇਸ ਧਰਤੀ ਦਾ ਨਾਮ ਅਨੰਦਪੁਰ ਹੋਵੇਗਾ। ਇਹ ਜ਼ਿਕਰ ਤਾਂ ਕੀਤਾ ਹੈ ਤਾਂ ਕਿ ਪਤਾ ਲੱਗ ਜਾਵੇ ਕਿ ਇਹ ਚੀਜ਼ਾਂ ਹੁੰਦੀਆਂ ਨੇ। ਇੱਕ ਦਿਨ ਮਾਖੋਵਾਲ ਦੈਂਤ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਆ ਖੜ੍ਹਾ ਹੋ ਗਿਆ, ਆਖਿਆ ਕਿ ਮੇਰੇ ਸੱਤ ਸੌ ਚੇਲੇ ਹਨ, ਅਸੀਂ ਇੱਥੇ ਰਹਿੰਦੇ ਹਾਂ, ਪਰ ਜਦੋਂ ਤੁਸੀਂ ਇਹ ਜਗ੍ਹਾ ਲੈ ਲਈ ਹੈ, ਜਦੋਂ ਦੀ ਤੁਸੀਂ ਇਹ ਜਗ੍ਹਾ ਲੈ ਲਈ ਹੈ, ਤੁਹਾਡੇ ਸਿੱਖ ਇੱਥੇ ਬਾਣੀ ਪੜ੍ਹਦੇ ਹਨ, ਅਸੀਂ ਬਾਣੀ ਅੱਗੇ ਟਿਕ ਨਹੀਂ ਸਕਦੇ। ਜਿੱਥੋਂ ਸਾਡੇ ਕੰਨਾਂ ਵਿੱਚ ਬਾਣੀ ਦੀ ਆਵਾਜ਼ ਪਵੇ, ਉੱਥੋਂ ਸਾਨੂੰ ਅਗਾਂਹ ਭੱਜਣਾ ਪੈਂਦਾ ਹੈ। ਇਸ਼ਾਰਾ ਲੈਣਾ ਕਿ ਇਹ ਚੀਜ਼ਾਂ ਹੈ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਇਆ ਦੇ ਘਰ ਵਿੱਚ ਆ ਕੇ ਕਿਹਾ ਕਿ ਅਸੀਂ ਕਿ ਤੁਸੀਂ ਹੁਣ ਸਰਹੰਦ ਜਾ ਕੇ ਵਸੋ, ਦਸਵੇਂ ਜਾਮੇ ਵਿੱਚ ਹੀ ਤੁਹਾਡਾ ਉਧਾਰ ਕਰਾਂਗੇ।
ਇਸ ਤੋਂ ਇਲਾਵਾ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਮੇਂ ਦੀ ਭਾਈ ਪ੍ਰਹਿਲਾਦ ਸਿੰਘ ਨਾਲ ਵਾਪਰੀ ਘਟਨਾ ਲਈਏ ਤਾਂ ਉਸ ਤੋਂ ਵੀ ਸਪਸ਼ਟ ਹੁੰਦਾ ਹੈ ਕਿ ਇਹ ਚੀਜ਼ਾਂ ਹੈ ਨੇ। ਇੱਕ ਦਿਨ ਭਾਈ ਪ੍ਰਹਿਲਾਦ ਸਿੰਘ ਦੌੜਿਆ ਦੌੜਿਆ ਸਾਹੋ ਸਾਹੀ ਹੋਇਆ ਗੁਰੂ ਸਤਿਗੁਰ ਪਾਸ ਆਇਆ ਤੇ ਕਹਿਣ ਲੱਗਾ, ਸਤਿਗੁਰੂ ਜੀ, ਮੈਂ ਜੰਗਲ ਪਾਣੀ ਗਿਆ ਸੀ, ਰਸਤੇ ਵਿੱਚ ਦੇਖਿਆ ਇੱਕ ਸਰੀਰ ਨੂੰ ਭੂਤ ਚਿੰਬੜਿਆ ਹੋਇਆ ਸੀ। ਸਤਿਗੁਰ ਦਿਵ ਦ੍ਰਿਸ਼ਟੀ ਨਾਲ ਵੇਖ ਕੇ ਕਹਿਣ ਲੱਗੇ, ਜਿਸ ਸਰੀਰ ਨੂੰ ਤੂੰ ਜਿਸ ਸਰੀਰ ਦਾ ਤੂੰ ਨਾਂ ਲੈ ਲੈ ਰਿਹਾ ਹੈ, ਕੀ ਉਸ ਨੂੰ ਭੂਤ ਚਿੰਬੜਿਆ ਹੋਇਆ ਸੀ? ਉਸ ਸਰੀਰ ਨੇ ਕਦੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ। ਇਹ ਚੀਜ਼ਾਂ ਬਣੀਆਂ ਹੀ ਉਹਨਾਂ ਲਈ ਹਨ ਜਿਹੜੇ ਬਾਣੀ ਨਾਲ ਨਹੀਂ ਜੁੜਦੇ। ਇਹ ਚੀਜ਼ਾਂ ਹੈ ਨੇ, ਪਰ ਜੇ ਤੁਹਾਡੇ ਘਰ ਸੁਖਮਨੀ ਸਾਹਿਬ ਦਾ ਵਾਸਾ ਹੈ, ਉੱਥੇ ਇਹ ਚੀਜ਼ਾਂ ਅਸਰ ਨਹੀਂ ਕਰ ਸਕਦੀਆਂ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਬਚਨ ਕਰਦੇ ਹਨ, ਜਿਸ ਘਰ ਵਿੱਚ ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਪੰਜ ਬਾਣੀਆਂ ਨਾਲ ਰਾਹੀਂ ਹੋਵੇ, ਜਿਸ ਘਰ ਵਿੱਚ ਰੋਜ਼ ਨੇਮ ਨਾਲ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੁੰਦਾ ਹੋਵੇ, ਉਸ ਘਰ ਵਿੱਚ ਜਾਦੂ ਟੂਣੇ, ਜੰਤਰ ਮੰਤਰ ਤੇ ਹੋਰ ਮਾੜੀਆਂ ਚੀਜ਼ਾਂ ਨੂੰ ਸੁਆਹ ਦੇ ਡੱਬੇ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਇਹ ਨਹੀਂ ਕਿ ਇਹ ਚੀਜ਼ਾਂ ਹੈ ਨਹੀਂ, ਹੈ ਨੇ, ਪਰ ਇਹਨਾਂ ਜੰਤਰ ਮੰਤਰ ਤੰਤਰਾਂ ਤੋਂ ਬਾਣੀ ਬਹੁਤ ਬਲਵਾਨ ਹੈ। ਸੂਰਜ ਪ੍ਰਕਾਸ਼ ਵਿੱਚ ਵੀ ਬਚਨ ਹਨ, ਜੰਤਰ ਮੰਤਰ ਪੁੰਨ ਤੰਤਰ ਮਹਾਨਾ, ਭੂਤ ਪ੍ਰੇਤ ਤੇ ਦੈਂਤ ਬਲਵਾਨਾ। ਇਹਨਾਂ ਜੰਤਰਾਂ ਮੰਤਰਾਂ ਜਾਦੂ ਟੂਣਿਆਂ ਦੀ ਵਿੱਦਿਆ ਜਿਨ੍ਹਾਂ ਨੇ ਲਈ ਹੋਵੇ, ਉਹ ਇਹ ਵਿੱਦਿਆ ਦੂਸਰੇ ਦੇ ਬੁਰੇ ਲਈ ਵਰਤਦੇ ਹਨ। ਪਰ ਜੇ ਤੁਸੀਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਨਾਲ ਪਿਆਰ ਕਰਦੇ ਹੋ ਤਾਂ ਇਹ ਵਿੱਦਿਆ ਤੁਹਾਡੇ ਤੇ ਨਹੀਂ ਚੱਲ ਸਕਦੀ, ਕੋਈ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ। ਅੰਮ੍ਰਿਤਸਰ ਵਿੱਚ ਸੰਗਤ ਦੇ ਇੱਕ ਪ੍ਰੇਮੀ ਹਨ। ਸੁਲਤਾਨਵਿੰਡ ਗੇਟ ਕੋਲ ਉਹਨਾਂ ਦਾ ਲੱਕੜੀ ਦੇ ਆਰੇ ਦਾ ਕਾਰੋਬਾਰ ਹੈ। ਉਹਨਾਂ ਦੇ ਘਰ ਸੁਖਮਨੀ ਸਾਹਿਬ ਜੀ ਦੀਆਂ ਅੱਠ ਦਿਨ ਦੀਆਂ ਲੜੀਆਂ ਚੱਲ ਰਹੀਆਂ ਸਨ। ਉਹਨਾਂ ਨਾਲ ਉਹਨਾਂ ਦਿਨਾਂ ਵਿੱਚ ਜੋ ਬੀਤੀ, ਜਦੋਂ ਇਹ ਅਸੀਂ ਹੁਣ ਤੁਹਾਡੇ ਨਾਲ ਸਾਂਝੀ ਕਰਾਂਗੇ। ਹਫ਼ਤਾਵਾਰੀ ਲੜੀਆਂ ਚੱਲ ਰਹੀਆਂ ਸਨ। ਇੱਕ ਦਿਨ ਸ਼ਾਮ ਨੂੰ ਆਰੇ ਤੋਂ ਉਹ ਪ੍ਰੇਮੀ ਆਪਣੇ ਘਰ ਨੂੰ ਗਏ ਤਾਂ ਉਹਨਾਂ ਦਾ ਪਾਂਡੀ, ਜੋ ਰੇਹੜੇ 'ਤੇ ਕੱਟੀਆਂ ਹੋਈਆਂ ਲੱਕੜਾਂ ਦੀ ਢੋਆ ਢੁਆਈ ਕਰਦਾ ਸੀ, ਉਹ ਰੇਹੜਾ ਲੈ ਕੇ ਜਦੋਂ ਗੇਟ ਕੋਲੇ ਪਹੁੰਚਿਆ ਤਾਂ ਉੱਥੇ ਰੇਹੜਾ ਅੜ ਗਿਆ। ਜਦੋਂ ਪਾਂਡੀ ਨੇ ਰੇਹੜਾ ਪਿੱਛੇ ਕੀਤਾ ਇਹ ਵੇਖਣ ਲਈ ਕਿ ਰੇਹੜਾ ਕਿਉਂ ਅੜ ਗਿਆ ਸੀ, ਤਾਂ ਉਸਨੇ ਦੇਖਿਆ ਉੱਥੇ ਇੱਕ ਲੱਕੜ ਦੱਬੀ ਪਈ ਸੀ। ਜਦੋਂ ਉਸਨੇ ਉਹ ਲੱਕੜ ਪੁੱਟੀ ਤਾਂ ਵੇਖਿਆ ਕਿ ਉੱਥੇ ਇੱਕ ਟੋਇਆ ਜਿਹਾ ਸੀ। ਉਸ ਨੂੰ ਇੰਝ ਮਹਿਸੂਸ ਹੋਇਆ ਕਿ ਟੋਏ ਵਿੱਚ ਕੁਝ ਦੱਬਿਆ ਹੋਇਆ ਹੈ। ਜਦੋਂ ਉਸਨੇ ਮਿੱਟੀ ਪਾਸੇ ਕੀਤੀ ਤਾਂ ਵੇਖਿਆ ਕਿ ਇੱਕ ਕੱਪੜੇ ਵਿੱਚ ਕੁਝ ਚੀਜ਼ਾਂ ਸਨ, ਸੰਧੂਰ, ਪਰਾਂਦੀ, ਜੌਂ ਦੇ ਦਾਣੇ ਤੇ ਕੁਝ ਹੋਰ ਇਸ ਤਰ੍ਹਾਂ ਦੀਆਂ ਟੂਣੇ ਟੋਟਕੇ ਦੀਆਂ ਚੀਜ਼ਾਂ। ਉਸ ਪਾਂਡੀ ਨੇ ਘਰਦਿਆਂ ਨੂੰ ਜਾ ਕੇ ਸਾਰੀ ਖਬਰ ਦਿੱਤੀ। ਜਦੋਂ ਉਹਨਾਂ ਨੇ ਜਾ ਕੇ ਇਹ ਸਭ ਕੁਝ ਆਪਣੇ ਅੱਖੀਂ ਵੇਖਿਆ ਤਾਂ ਸੰਗਤ ਜੀ ਉਹ ਵੀ ਹੈਰਾਨ ਹੋ ਗਏ। ਗੱਲ ਨੂੰ ਸਮਝਣ ਦਾ ਯਤਨ ਕਰਿਓ।
ਇਸ਼ਾਰਾ ਕਿ ਕਿਸੇ ਈਰਖਾ ਵਾਲੇ ਨੇ ਉਸ ਦਾ ਮਾੜਾ ਕਰਨਾ ਚਾਹਿਆ ਹੋਵੇਗਾ, ਪਰ ਉਹਨਾਂ ਦੇ ਘਰ ਵਿੱਚ ਜੋ ਸੁਖਮਨੀ ਸਾਹਿਬ ਜੀ ਦੇ ਪਾਠਾਂ ਦਾ ਪ੍ਰਵਾਹ ਚੱਲ ਰਹੇ ਸਨ, ਬਾਣੀ ਦੇ ਪ੍ਰਵਾਹ ਨੇ ਕੋਈ ਨੁਕਸਾਨ ਹੋਣ ਤੋਂ ਪਹਿਲਾਂ ਹੀ ਬਚਾਅ ਕਰ ਦਿੱਤਾ। ਐਸੀ ਵਿੱਧ ਬਣਾ ਦਿੱਤੀ ਕਿ ਉਹ ਚੀਜ਼ਾਂ ਦਾ ਅਸਰ ਹੋਣ ਤੋਂ ਪਹਿਲਾਂ ਹੀ ਉਹ ਚੀਜ਼ਾਂ ਨਜ਼ਰ ਵਿੱਚ ਆ ਗਈਆਂ। ਇਹ ਕਿਸੇ ਨਾਲ ਬੀਤਿਆ ਜ਼ਿਕਰ ਸਾਂਝਾ ਕਰਨ ਤੋਂ ਭਾਵ ਇਹ ਹੈ ਕਿ ਜੇ ਕੋਈ ਈਰਖਾ ਵਸ ਹੋ ਕੇ ਸਿੱਖ ਦਾ ਨੁਕਸਾਨ ਕਰਨਾ ਚਾਹੇ, ਜੇ ਉਹ ਸਿੱਖ ਸੁਖਮਨੀ ਸਾਹਿਬ ਨਾਲ ਜੁੜਿਆ ਹੈ ਤਾਂ ਉਸ 'ਤੇ ਈਰਖਾਵਾਦੀ ਦਾ ਕੋਈ ਵੀ ਵਾਰ ਅਸਰ ਨਹੀਂ ਕਰ ਸਕਦਾ। ਅੰਮ੍ਰਿਤਸਰ ਢਾਬ ਬਸਤੀ ਰਾਮ 'ਤੇ ਇੱਕ ਸਾਬਣ ਦਾ ਕਾਰਖਾਨਾ ਹੈ, ਜਿਸ ਦੇ ਮਾਲਕ ਦਾ ਨਾਮ ਤਰਲੋਚਨ ਸਿੰਘ ਹੈ। ਇਹ ਉਹਨਾਂ ਦਾ ਕਾਰਖਾਨਾ ਬਹੁਤ ਵਧੀਆ ਚੱਲਦਾ ਸੀ, ਪਰ ਅਚਾਨਕ ਹੌਲੀ-ਹੌਲੀ ਘਾਟੇ ਵਿੱਚ ਜਾਣਾ ਸ਼ੁਰੂ ਹੋ ਗਿਆ। ਕਿਸੇ ਦਾ ਚੰਗਾ ਭਲਾ ਚੱਲਦਾ ਕੰਮ ਜਦੋਂ ਥੱਲੇ ਆਉਣਾ ਸ਼ੁਰੂ ਹੋ ਜਾਵੇ ਤਾਂ ਜਿਸ ਨਾਲ ਇਹ ਬੀਤਦੀ ਹੈ, ਇਹ ਸਿਰਫ ਉਹੀ ਜਾਣ ਸਕਦਾ ਹੈ। ਇੰਨਾ ਘਾਟਾ ਸੰਗਤ ਜੀ ਪੈਣਾ ਸ਼ੁਰੂ ਹੋ ਗਿਆ ਕਿ ਸਫੇਦਪੋਸ਼ ਪਰਿਵਾਰ ਕੁਝ ਮਹੀਨਿਆਂ ਵਿੱਚ ਹੀ ਕੰਗਾਲੀ ਦੀ ਹਾਲਤ ਵਿੱਚ ਪਹੁੰਚ ਗਿਆ। ਜਿੱਧਰ ਹੱਥ ਪਾਉਣ ਮਿੱਟੀ ਹੋ ਜਾਵੇ, ਸਭ ਪਾਸੇ ਨੁਕਸਾਨ ਹੀ ਨੁਕਸਾਨ। ਹੌਲੀ-ਹੌਲੀ ਰਾਸ ਵੀ ਖਾਧੀ ਗਈ, ਸਾਰਾ ਪੈਸਾ ਫਸ ਗਿਆ। ਬੜੀ ਤਰਸਯੋਗ ਹਾਲਤ ਹੋ ਗਈ ਉਸ ਪਰਿਵਾਰ ਦੀ। ਕਿਸੇ ਮਹਾਂਪੁਰਸ਼ਾਂ ਨਾਲ ਉਹਨਾਂ ਦਾ ਮੇਲ ਮਿਲਾਪ ਸੀ। ਜਦੋਂ ਉਹਨਾਂ ਨੂੰ ਜਾ ਕੇ ਸਾਰੀ ਵਿਥਿਆ ਦੱਸੀ ਤਾਂ ਮਹਾਂਪੁਰਸ਼ਾਂ ਨੇ ਕਿਹਾ ਕਿ ਆਪਣੇ ਘਰ ਦੇ ਸਾਰੇ ਮੈਂਬਰ ਰਲ ਕੇ ਦਿਨ ਦੇ ਸਮੇਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਸੈਂਚੀ 'ਤੇ ਅਖੰਡ ਲੜੀ ਚਲਾਓ ਚਾਲੀ ਦਿਨ ਲਈ। ਹਫ਼ਤੇ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰੀ ਜਾਓ। ਪਰਿਵਾਰ ਨੇ ਬਚਨ ਨੂੰ ਸੱਤ ਕਰਕੇ ਮੰਨਿਆ ਤੇ ਘਰ ਵਿੱਚ ਸੁਖਮਨੀ ਸਾਹਿਬ ਜੀ ਦੀਆਂ ਅਖੰਡ ਲੜੀਆਂ ਚਲਾ ਦਿੱਤੀਆਂ। ਹਫ਼ਤੇ ਕੁ ਬਾਅਦ ਉਹਨਾਂ ਨੇ ਕਿਸੇ ਕੋਲੋਂ ਵੀਹ ਪੱਚੀ ਹਜ਼ਾਰ ਰੁਪਏ ਉਧਾਰੇ ਫੜ ਕੇ ਸਾਬਣ ਬਣਾਉਣ ਲਈ ਜ਼ਰੂਰੀ ਸਮਾਨ, ਤੇਲ, ਕਾਸਟਿਕ ਸੋਡਾ ਆਦਿ ਲਿਆ ਕੇ ਵੱਡੇ ਕੜਾਹੇ ਵਿੱਚ ਸਾਬਣ ਬਣਾਉਣ ਲਈ ਪਾ ਦਿੱਤਾ ਤੇ ਥੱਲੇ ਅੱਗ ਬਾਲ ਦਿੱਤੀ ਕਿ ਸਾਬਣ ਤਿਆਰ ਕਰਕੇ ਵੇਚੀਏ। ਪਰ ਰੱਬ ਦੀ ਕਰਨੀ, ਉਸ ਕੜਾਹੇ ਵਿੱਚ ਸੰਗਤ ਜੀ ਵੱਡਾ ਸਾਰਾ ਛੇਕ ਹੋ ਗਿਆ ਤੇ ਤੇਲ ਸਾਰਾ ਸਮਾਨ ਅੱਗ ਵਿੱਚ ਸੜ ਕੇ ਸੁਆਹ ਹੋ ਗਿਆ। ਅੱਗੇ ਹੀ ਨੁਕਸਾਨ ਬਹੁਤ ਹੋ ਚੁੱਕਾ ਸੀ। ਇਹ ਪੱਚੀ ਹਜ਼ਾਰ ਜੋ ਉਧਾਰਾ ਲਿਆ ਸੀ, ਇਹ ਸੋਚ ਕੇ ਇਸ ਨਾਲ ਥੋੜ੍ਹਾ ਬਹੁਤਾ ਕੰਮ ਸ਼ੁਰੂ ਕਰਦੇ ਹਾਂ, ਉਹ ਵੀ ਮਿੱਟੀ ਹੋ ਗਿਆ, ਹੋਰ ਕਰਜ਼ਾ ਸਿਰ ਚੜ੍ਹ ਗਿਆ। ਸੰਗਤ ਜੀ, ਜਦੋਂ ਉਹਨਾਂ ਨੇ ਮਹਾਂਪੁਰਸ਼ਾਂ ਨੂੰ ਇਹ ਸਾਰੀ ਘਟਨਾ ਸੁਣਾਈ ਤਾਂ ਉਹ ਕਹਿਣ ਲੱਗੇ, ਤੁਸੀਂ ਘਬਰਾਓ ਨਹੀਂ, ਇਸ ਵਿੱਚ ਕੋਈ ਭਲਾ ਹੀ ਛੁਪਿਆ ਹੈ, ਕਿਉਂਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਕਾਰਜ ਸਵਾਰਦੀ ਹੈ, ਵਿਗਾੜਦੀ ਨਹੀਂ। ਸਾਡਾ ਵਿਸ਼ਵਾਸ ਹੈ ਕਿ ਸਤਿਗੁਰਾਂ ਨੇ ਤੁਹਾਨੂੰ ਕਿਸੇ ਆਉਣ ਵਾਲੇ ਵੱਡੇ ਖਤਰੇ ਤੋਂ ਬਚਾਇਆ ਹੈ, ਤੁਹਾਡੀ ਰਾਖੀ ਕੀਤੀ ਹੈ। ਅਜੇ ਤਾਂ ਤੁਹਾਨੂੰ ਸਿਰਫ ਹਫ਼ਤਾ ਹੋਇਆ ਹੈ ਬਾਣੀ ਦੇ ਪ੍ਰਵਾਹ ਚਲਾਉਂਦਿਆਂ, ਤੁਸੀਂ ਚਾਲੀ ਦਿਨ ਪੂਰੇ ਤਾਂ ਕਰੋ, ਗੁਰੂ ਸਾਹਿਬ ਭਲੀ ਕਰਨਗੇ। ਮਹਾਂਪੁਰਸ਼ਾਂ ਦੀ ਆਪਣੀ ਕਮਾਈ ਸੀ ਸੰਗਤ ਜੀ, ਉਹਨਾਂ ਨੇ ਉਹਨਾਂ ਦੇ ਬਚਨਾਂ ਵਿੱਚ ਬਹੁਤ ਤਾਕਤ ਸੀ।
ਸਾਰਾ ਪਰਿਵਾਰ ਉਸੇ ਤਰ੍ਹਾਂ ਲੱਗਾ ਰਿਹਾ। ਕਿਸੇ ਵਿਸ਼ਵਾਸ ਨਾਲ ਪੜ੍ਹੀ ਤੇ ਕਿਸੇ ਨੇ ਬੁਝੇ ਮਨ ਨਾਲ ਪੜ੍ਹੀ, ਪਰ ਪੜ੍ਹਦੇ ਸਾਰੇ ਹੀ ਰਹੇ। ਪਰਿਵਾਰ ਦੇ ਮੁਖੀ ਨੇ ਫਿਰ ਤੋਂ ਕਿਧਰੋਂ ਪੈਸੇ ਦਾ ਬੰਦੋਬਸਤ ਕੀਤਾ ਕਿ ਫਿਰ ਤੋਂ ਸਾਬਣ ਬਣਾਉਣ ਦੀ ਤਿਆਰੀ ਕਰੀਏ। ਉਹਨਾਂ ਨੇ ਨਵਾਂ ਕੜਾਹਾ ਬਣਵਾਇਆ, ਸੋਚਿਆ ਕਿ ਭੱਠੀ ਪੁੱਟ ਕੇ ਦੁਬਾਰਾ ਤੋਂ ਪੱਕੀ ਕਰ ਲਈਏ, ਕਿਉਂਕਿ ਸਾਰੀ ਭੱਠੀ ਖਰਾਬ ਹੋ ਗਈ ਸੀ। ਜਦੋਂ ਸੰਗਤ ਜੀ ਉਹਨਾਂ ਨੇ ਭੱਠੀ ਪੁੱਟੀ ਤਾਂ ਥੱਲਿਓਂ ਇੱਕ ਘੜਾ ਨਿਕਲਿਆ। ਉਹ ਘੜਾ ਵੇਖ ਕੇ ਬੜਾ ਹੈਰਾਨ ਹੋਏ ਕਿ ਇੱਥੇ ਭੱਠੀ ਦੇ ਹੇਠਾਂ ਘੜਾ ਕਿੱਥੋਂ ਆ ਗਿਆ। ਜਦੋਂ ਉਹਨਾਂ ਨੇ ਘੜਾ ਖੋਲ੍ਹਿਆ ਤਾਂ ਉਸ ਵਿੱਚ ਕੁਝ ਚੀਜ਼ਾਂ ਪੁੜੀਆਂ ਵਿੱਚ ਬੰਦ ਪਈਆਂ ਸਨ। ਜਦੋਂ ਉਹਨਾਂ ਨੇ ਇਹ ਬੰਦ ਪੁੜੀਆਂ ਖੋਲ੍ਹੀਆਂ ਤਾਂ ਉਹਨਾਂ ਵਿੱਚ ਸਾਰੇ ਪਰਿਵਾਰ ਦੇ ਮੈਂਬਰਾਂ ਦੇ ਨਾਮ ਲਿਖੇ ਸਨ। ਉਹਨਾਂ ਨੇ ਮਹਾਂਪੁਰਸ਼ਾਂ ਨੂੰ ਉਹ ਘੜਾ ਲਿਜਾ ਕੇ ਦਿਖਾਇਆ ਜਿਸ ਵਿੱਚ ਇਹ ਸਾਰੇ ਟੋਟਕੇ ਪਏ ਹੋਏ ਸਨ। ਮਹਾਂਪੁਰਸ਼ਾਂ ਨੇ ਮਹਾਂ ਕਿਸੇ ਜੋਗੀ ਨੂੰ, ਜਿਸ ਨੂੰ ਇਹਨਾਂ ਚੀਜ਼ਾਂ ਬਾਰੇ ਗਿਆਨ ਸੀ, ਇਹ ਦਿਖਾਇਆ। ਉਸ ਜੋਗੀ ਨੇ ਦੱਸਿਆ ਕਿ ਇਹ ਤਾਂ ਇਹੋ ਜਿਹੇ ਟੋਟਕੇ ਹਨ ਜਿਸ ਨਾਲ ਪਰਿਵਾਰ ਦੇ ਮੈਂਬਰ ਨੂੰ ਵੀ ਨੁਕਸਾਨ ਹੋ ਸਕਦਾ ਸੀ। ਮਹਾਂਪੁਰਸ਼ ਉਸ ਪਰਿਵਾਰ ਨੂੰ ਕਹਿਣ ਲੱਗੇ, ਇਹ ਜੋ ਤੁਸੀਂ ਆਪਣੇ ਘਰ ਵਿੱਚ ਸੁਖਮਨੀ ਸਾਹਿਬ ਦੇ ਅਖੰਡ ਪ੍ਰਵਾਹ ਚਲਾ ਕੇ ਅਰਦਾਸ ਕੀਤੀ ਹੈ, ਉਸਨੇ ਤੁਹਾਨੂੰ ਆਉਣ ਵਾਲੀ ਭੌਜਲ ਤੋਂ ਬਚਾ ਲਿਆ ਹੈ। ਇਹ ਸੁਖਮਨੀ ਸਾਹਿਬ ਜੀ ਦੀ ਬਾਣੀ ਨੇ ਤੁਹਾਡੇ ਸਾਰੇ ਪਰਿਵਾਰ ਦੀ ਰਾਖੀ ਕੀਤੀ ਹੈ। ਹੁਣ ਨਵੇਂ ਸਿਰੇ ਤੋਂ ਆਪਣਾ ਕਾਰੋਬਾਰ ਸ਼ੁਰੂ ਕਰੋ, ਪਰ ਇੱਕ ਗੱਲ ਹਮੇਸ਼ਾ ਧਿਆਨ ਰੱਖਣਾ, ਆਪਣੇ ਘਰ ਵਿੱਚ ਸੁਖਮਨੀ ਸਾਹਿਬ ਦਾ ਪਹਿਰਾ ਹਮੇਸ਼ਾ ਰੱਖਣਾ, ਇਹ ਸੁਖਮਨੀ ਸਾਹਿਬ ਦੀ ਬਾਣੀ ਦਾ ਨੇਮ ਕਦੀ ਨਾ ਛੱਡਣਾ, ਫਿਰ ਤੁਹਾਡਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕੇਗਾ। ਉਹ ਪਰਿਵਾਰ ਹਮੇਸ਼ਾ ਲਈ ਸੁਖਮਨੀ ਸਾਹਿਬ ਨਾਲ ਸੰਗਤ ਜੀ ਜੁੜ ਗਿਆ। ਅੱਜ ਸੁਖਮਨੀ ਸਾਹਿਬ ਜੀ ਦੀ ਬਰਕਤ ਨਾਲ ਉਹ ਪਰਿਵਾਰ ਲੱਖਾਂਪਤੀ ਹੈ। ਵੇਖ ਲਵੋ ਵੇਖ ਲਵੋ ਜਿੱਥੇ ਨਹੀਂ ਗੁਰਸਿੱਖੀ, ਕਿਵੇਂ ਲੋਕ ਦੂਸਰਿਆਂ ਦਾ ਵਿਗਾੜਨ ਲਈ ਜੰਤਰ ਮੰਤਰ ਕਾਲੇ ਇਲਮਾਂ ਵਿੱਚ ਫਸੇ ਪਏ ਹਨ। ਇਹ ਚੀਜ਼ਾਂ ਜੇਕਰ ਇੱਕ ਦਾ ਕੁਝ ਸਵਾਰਦੀਆਂ ਹਨ ਤਾਂ ਦੂਜੇ ਦਾ ਵਿਗਾੜਦੀਆਂ ਹਨ, ਪਰ ਗੁਰਸਿੱਖੀ ਬੜੀ ਮਹਾਨ ਹੈ ਸੰਗਤ ਜੀ। ਗੁਰੂ ਦਾ ਸਿੱਖ ਤਾਂ ਸਭ ਦਾ ਭਲਾ ਮੰਗਦਾ ਹੈ, ਦੂਜੇ ਦਾ ਵਿਗਾੜ ਕੇ ਆਪਣਾ ਸਵਾਰਨ ਵਾਲੀ ਲਾਈਨ ਵਿੱਚ ਗੁਰੂ ਦਾ ਸਿੱਖ ਕਦੀ ਨਹੀਂ ਆਉਂਦਾ। ਇਹ ਸੰਸਾਰ ਹੈ, ਕਲਯੁੱਗ ਦਾ ਪੂਰਾ ਜ਼ੋਰ ਹੈ, ਈਰਖਾ ਤਾਂ ਹੋਣੀ ਹੀ ਹੈ। ਗੁਰੂ ਸਾਹਿਬਾਂ ਦੇ ਇਤਿਹਾਸ ਵੱਲ ਝਾਤੀ ਮਾਰੀਏ ਕਿ ਗੁਰੂ ਸਾਹਿਬਾਂ ਨਾਲ ਈਰਖਾ ਨਹੀਂ ਹੋਈ। ਗੁਰੂ ਅੰਗਦ ਸਾਹਿਬ ਜੀ ਦਾ ਇਤਿਹਾਸ ਪੜ੍ਹੀਏ, ਗੁਰੂ ਅੰਗਦ ਸਾਹਿਬ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਕਿ ਖਡੂਰ ਸਾਹਿਬ ਜਾ ਕੇ ਵਸੋ, ਇੱਥੇ ਪੁੱਤਰ ਈਰਖਾ ਕਰਨਗੇ। ਜੇ ਗੁਰੂ ਅਮਰਦਾਸ ਜੀ ਦਾ ਇਤਿਹਾਸ ਪੜ੍ਹੀਏ, ਕਿੰਨੀ ਈਰਖਾ ਕੀਤੀ ਗੁਰੂ ਅੰਗਦ ਦੇਵ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਦਾਤੂ ਜੀ ਨੇ ਕਿ ਇੱਕ ਦਿਨ ਜਦੋਂ ਦੀਵਾਨ ਵਿੱਚ ਬੈਠੇ ਹੋਏ ਸਨ ਤਾਂ ਜ਼ੋਰ ਦੀ ਲੱਤ ਮਾਰ ਕੱਢੀ। ਪ੍ਰਿਥੀ ਚੰਦ ਨੇ ਕਿੰਨੀ ਈਰਖਾ ਕਮਾਈ ਗੁਰੂ ਅਰਜਨ ਦੇਵ ਜੀ ਦੇ ਨਾਲ, ਈਰਖਾ ਵਸ ਹੋ ਕੇ ਕਿੰਨੇ ਯਤਨ ਕੀਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਾਨ ਤੋਂ ਮਰਵਾਉਣ ਦੇ। ਧੀਰਮੱਲ ਨੇ ਸ਼ੀਹੇ ਮਸੰਦ ਨੂੰ ਕਹਿ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚਲਵਾਈ, ਤਾਂ ਇਹ ਕੀ ਸੀ?
ਇਸ ਦਾ ਕਾਰਨ ਵੀ ਤਾਂ ਈਰਖਾ ਹੀ ਸੀ। ਈਰਖਾ ਕਰਨ ਵਾਲਿਆਂ ਨੇ ਨਾਮਦੇਵ, ਕਬੀਰ ਵਰਗੇ ਵੱਡੇ ਵੱਡੇ ਭਗਤਾਂ ਨੂੰ ਵੀ ਨਹੀਂ ਛੱਡਿਆ। ਤੇ ਸੰਗਤ ਜੀ, ਅਸੀਂ ਤਾਂ ਕੀ ਹਾਂ? ਈਰਖਾ ਕਰਨੀ ਤਾਂ ਸੰਸਾਰੀ ਲੋਕਾਂ ਦਾ ਸੁਭਾਅ ਹੈ, ਪਰ ਸਾਨੂੰ ਸਾਡੇ ਪਿਤਾ ਨੇ ਇੱਕ ਹੀਰਾ ਪਾਰਸ ਦਿੱਤਾ ਹੈ। ਇਸ ਦਾ ਆਸਰਾ ਲਈਏ, ਆਪਣੇ ਘਰਾਂ ਵਿੱਚ ਇਸ ਦੀ ਵਾੜ ਲਗਾ ਕੇ ਰੱਖੀਏ, ਇਸ ਦਾ ਕਿੱਲਾ ਆਪਣੇ ਘਰਾਂ ਵਿੱਚ ਲਗਾ ਕੇ ਰੱਖੀਏ। ਸੰਗਤ ਜੀ, ਜਿਹੜੀਆਂ ਵੀ ਸੰਗਤਾਂ ਨੂੰ, ਭੈਣਾਂ ਜਾਂ ਵੀਰਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਹਨਾਂ ਦੇ ਘਰੇ ਭੂਤਾਂ ਪ੍ਰੇਤਾਂ ਦਾ ਵਾਸਾ ਹੈ, ਜੰਤਰ ਮੰਤਰ ਉਹਨਾਂ ਦੇ ਘਰ ਹਨ, ਸੋ ਸੰਗਤ ਜੀ, ਉਹ ਇਹ ਸਾਖੀ ਜ਼ਰੂਰ ਸੁਣਨ, ਸੁਖਮਨੀ ਸਾਹਿਬ ਜੀ ਬਾਣੀ ਦੇ ਲੜ ਜ਼ਰੂਰ ਲੱਗਣ, ਪੱਕੇ ਨੇਮੀ ਬਣੋ। ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਦੀ ਦਾਤ ਜਿਨ੍ਹਾਂ ਕੋਲ ਹੈ, ਉਹਨਾਂ ਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਹੈ। ਇਹ ਬਚਨ ਹਨ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ। ਸੰਗਤ ਜੀ, ਸੋ ਹੁਣ ਅਸੀਂ ਇਸ ਸਾਖੀ ਨੂੰ ਇੱਥੇ ਸਮਾਪਤ ਕਰਦੇ ਹਾਂ। ਸੰਗਤ ਜੀ, ਸੁਖਮਨੀ ਸਾਹਿਬ ਜੀ ਦੀ ਬਹੁਤ ਵੱਡੀ ਵਿਸ਼ੇਸ਼ਤਾ ਹੀ ਹੈ, ਬਹੁਤ ਮਹਾਨਤਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਦੋਨੇ ਟਾਈਮ ਸ਼ੁਕਰਾਨਾ ਕਰਿਆ ਕਰੋ, ਜਿਨ੍ਹਾਂ ਨੇ ਇਹ ਪਾਵਨ ਬਾਣੀ ਸਾਡੀ ਝੋਲੀ ਵਿੱਚ ਪਾਈ ਹੈ, ਸੁੱਖਾਂ ਦੀ ਮਣੀ ਦੀ ਦਾਤ ਸਾਡੀ ਝੋਲੀ ਵਿੱਚ ਪਾਈ ਹੈ। ਫਿਰ ਕਿਉਂ ਨਾ ਅਸੀਂ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਪੱਕੇ ਨੇਮੀ ਬਣੀਏ ਤੇ ਆਪਣੇ ਘਰ ਨੂੰ, ਪਰਿਵਾਰ ਨੂੰ ਕਲਯੁਗ ਦੀ ਮਾਰ ਤੋਂ ਬਚਾਈਏ। ਸੰਗਤ ਜੀ, ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਦਿਆਂ, ਸਾਖੀ ਸਾਂਝੇ ਕਰਦਿਆਂ ਜੇ ਦਾਸ ਤੋਂ ਕੋਈ ਭੁੱਲ ਹੋ ਗਈ, ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ, ਮਾਫ ਕਰ ਦੇਣਾ। ਗੁਰੂ ਜੀ ਦੀ ਪਿਆਰੀ ਸੰਗਤ, ਬਖਸ਼ਣਹਾਰ ਹੋ, ਬਖਸ਼ਣਯੋਗ ਹੋ, ਮਾਫੀ ਦੇ ਦੇਣਾ। ਸੰਗਤ ਜੀ, ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਜੀ ਦੀ ਫਤਿਹ ਦੀ ਸਾਂਝ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।